ਤੁਹਾਡੀ ਜਗ੍ਹਾ ਅਕਵਾਇਰ ਕਰ ਲਈ, ਤੁਹਾਡੇ ਉੱਤੇ ਨੋਟਿੰਗ ਲੱਗ ਗਈ ਕਿ ਆਹ ਜਗ੍ਹਾ ਤੁਸੀਂ ਆਪਣੀ ਸਹਿਮਤੀ ਨਾਲ ਦੇਤੀ ਜਾਂ ਕੁਝ ਵੀ ਕਰ ਲਿਆ, ਅੜਤਾਲੀ ਸੌ ਗਜ ਦੇ ਵਿੱਚੋਂ ਤੁਹਾਨੂੰ ਬਾਰਾਂ ਸੌ ਗਜ ਦਾ ਪਲਾਟ ਜਿਹੜਾ ਦੇ ਦੇਣਾ। ਸਰਕਾਰ ਨੇ ਤੁਹਾਡੀ ਜ਼ਮੀਨ ਆਪਣੇ ਨਾਂ ਤੇ ਕਰਾ ਲੈਣੀ ਹੈ। ਤੁਹਾਨੂੰ ਪਲਾਟ ਦੇਣ ਤੋਂ ਪਹਿਲਾਂ ਸਰਕਾਰ ਦੇ ਨਾਂ ਤੇ ਹੋ ਜਾਣੀ ਹੈ। ਤੁਹਾਡੀ ਜ਼ਮੀਨ ਜੇ ਬਾਰਾਂ ਸੌ ਗਜ ਉਹ ਕੱਢ ਵੀ ਦੇਣਗੇ, ਛੱਤੀ ਸੌ ਗਜ ਜਿਹੜੀ ਉਹ ਸਰਕਾਰ ਦੇ ਵਿੱਚ ਰੈਵਨਿਊ ਰਿਕਾਰਡ 'ਚੋਂ ਸਰਕਾਰ ਦੇ ਨਾਂ ਦੇ ਉੱਤੇ ਚੜ੍ਹ ਜਾਣੀ ਹੈ। ਜੇ ਪਲਾਟ ਵਿਕਣੇ ਵੀ ਨੇ ਤੇ ਉਹ ਵਿਕਣੇ ਕਿਸ ਤਰ੍ਹਾਂ ਨੇ? ਉਹ ਗਮਾਡਾ ਵੱਲੋਂ ਵਿਕਣੇ ਨੇ, ਉਹ ਗਲਾਡਾ ਵੱਲੋਂ ਵਿਕਣੇ ਨੇ, ਉਹ ਸਾਡੀ ਏਡੀਏ ਵੱਲੋਂ ਵਿਕਣੇ ਨੇ। ਪੁੱਡਾ ਜਿਹੜੀ ਹੈ ਰੈਵਨਿਊ ਰਿਕਾਰਡ ਦੇ ਵਿੱਚ ਜਿਹੜਾ ਮਤਲਬ ਦਰਜ ਹੈ, ਉਹ ਸਰਕਾਰ ਦੇ ਨਾਂ ਦੇ ਉੱਤੇ ਜ਼ਮੀਨ ਰਹਿਣੀ ਹੈ ਤੇ ਉਹਦੇ ਨਾਂ ਦੇ ਉੱਤੇ ਲੋਨ ਜਿੰਨਾ ਮਰਜ਼ੀ ਲਈ
ਤਾਂ ਜਿਹੜਾ ਬਾਰਾਂ ਸੌ ਗਜ ਕਿਸਾਨ ਨੂੰ ਦਿੱਤਾ ਜਾ ਰਿਹਾ ਹੈ, ਉਹ ਵੀ ਸਰਕਾਰ ਦੇ ਨਾਂ ਤੇ ਬੋਲੂਗਾ
ਜੀ। ਨਹੀਂ, ਉਹ ਨਹੀਂ, ਉਹ ਤੁਹਾਨੂੰ ਦੇ ਕੇ ਬਾਕੀ ਛੱਤੀ ਸੌ ਬਚ ਗਿਆ ਨਾ, ਰਸਤੇ ਬਚ ਗਏ, ਪਲਾਟ ਬਚ ਗਏ।
ਕਿੱਲੇ ਮਗਰ।
ਜੇ ਉਹ ਨਹੀਂ ਵੀ ਵਿਕੇ, ਉਹਦੇ ਨਾਂ ਦੇ ਉੱਤੇ ਸਰਕਾਰ ਲੋਨ ਲੈ ਸਕਦੀ ਹੈ। ਹਰ ਤਰੀਕੇ ਨਾਲ ਲੋਨ ਲੈ ਕੇ ਤੇ ਹਜ਼ਾਰ ਹਜ਼ਾਰ ਰੁਪਈਆ ਦੇਣਾ। ਮੈਂ ਕਹਿੰਦਾ ਤੁਸੀਂ ਲੋਨ ਲਓ ਯਾਰ, ਮੈਂ ਨਹੀਂ ਕਹਿੰਦਾ, ਪਰ ਲੋਨ ਜਿਹੜਾ ਜੇ ਤੁਸੀਂ ਜਗ੍ਹਾ ਵੀ ਵੇਚਣੀ ਚਾਹੁੰਦੇ ਹੋ ਪੰਜਾਬ ਦੀ, ਤੁਹਾਨੂੰ ਡਿਵੈਲਪਮੈਂਟ ਦੇ ਉੱਤੇ ਲਾਓ ਨਾ, ਕਿਤੇ ਏਅਰਪੋਰਟ ਲਿਆਓ, ਕਿਤੇ ਸਕੂਲ ਲਿਆਓ, ਕਿਤੇ ਐਜੂਕੇਸ਼ਨ ਸੈਂਟਰ ਖੋਲੋ, ਪੰਜਾਬ 'ਚ ਕਾਰੋਬਾਰ ਖੋਲੋ, ਸਰਕਾਰ ਇੰਡਸਟਰੀ ਲਾਵੇ। ਯਾਰ ਇੰਨਾ ਪੰਜਾਬ ਨੂੰ ਤਬਾਹ ਕਰਕੇ ਆਊਟਸਾਈਡਰ ਨੂੰ ਵੇਚ ਕੇ ਉਹਦੇ ਬਦਲੇ ਦੇਣਾ ਕੀ ਆ ਤੁਸੀਂ ਹਜ਼ਾਰ ਹਜ਼ਾਰ ਰੁਪਈਆ? ਤੇ ਸਾਡੇ ਲੋਕਾਂ ਉਸੇ ਮਤਲਬ ਭੇਡਾਂ ਨੇ ਖੁਸ਼ ਹੋ ਜਾਣਾ ਕਿ ਹਜ਼ਾਰ ਹਜ਼ਾਰ ਰੁਪਈਆ ਆ ਗਿਆ, ਫਿਰ ਇਹਨਾਂ ਨੂੰ ਵੋਟਾਂ ਪਾ ਦੇਣੀਆਂ ਨੇ।